ਕੀ?
ਕਹੀ ਕੀ ਹੋਇਆ ਬਈ, ਕੀ ਹੋਇਆ?
ਕਈ ਸਿਰ ਤੇ ਲਈ ਉਹਨੇ ਵੱਢਣਾ ਮੈਨੂੰ।
ਸਟਾਰਟ।
ਆਏ ਹਾਏ ਭਾਬੀ, ਏਦਾਂ ਹੀ ਘਰਾੜੇ ਮਾਰਦਾ ਘਰੇ ਵੀ। ਨਹੀਂ ਉਹ।
ਭਾਬੀ ਕਹਿ ਤਾ।
ਹਾਂ, ਦੋਰੇ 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 ਫੇਰ
ਮੇਰੇ ਘਰਾੜੇ ਭਾਵੇਂ ਨਿਕਲ ਜਾਣ ਸਾਰੇ ਬਾਹਰ।
ਚੱਲ ਚੱਲ ਕਦੋਗਾ ਤੁਹਾਡਾ ਕੋਈ ਨਹੀਂ ਹਾਲ।
ਘਰਾੜੇ ਮੁੱਕ ਜਾਣ ਭਾਵੇਂ। ਕਿਉਂ?
ਉਧਰ ਮੁੰਡਾ ਘਰਾੜੇ ਮਾਰਨਾ ਥੱਕ ਚੱਲਿਆ ਦੱਸ।
ਚਲੋ।
ਪਾਰਟ ਟੂ ਸ਼ਾਰਟ ਮੂਵੀ ਦਾ ਸਾਨੂੰ ਜਰੂਰ ਦੱਸਿਓ ਵੀ, ਇੰਸਟਾਗ੍ਰਾਮ ਤੇ ਕੋਈ ਸਟੋਰੀ ਵਗੈਰਾ ਸੈਂਡ ਕਰੇ, ਆਪਾਂ ਜਰੂਰ ਕਰਾਂਗੇ। ਤੋਤਲੇ ਜੀਜੇ ਦੀ ਅਗਲੀ ਸਟੋਰੀ ਦੱਸਿਓ, ਠੀਕ ਹੈ ਸਾਰੇ ਜਾਣੇ। ਆਹ ਦੋ ਪਾਰਸਲ ਦੀਦੀ ਹੁਣਾਂ ਦੇ ਆ ਗਏ ਨੇ। ਇਹਦੇ ਵਿੱਚ ਮੇਰੇ ਨਾਲ ਪਾਲਿਸ਼ ਆਈ ਹੋਈ ਆ ਗੱਡੀ ਨੂੰ ਮਾਰਨ ਵਾਸਤੇ ਤੇ ਆਹ ਟਾਵਲ ਆਏ ਹੋਏ ਆ ਲੱਗਦਾ। ਓਪਨ ਕਰਦੇ ਆ। ਉਹੀ ਇਹ ਟਾਵਲ ਆਏ ਹੋਏ ਨੇ। ਆਹ ਦੇਖੋ, ਆਹ ਪਾਲਿਸ਼ ਮੰਗਵਾਤੀ ਹੈ ਭਾਜੀ ਹੁਣਾਂ ਨੂੰ, ਕਹਿੰਦੇ ਪਾਲਿਸ਼ ਮੰਗਵਾ ਕੇ ਦੇਈਂ ਵੀ। ਇਹ ਆਪੀ ਸਪਰੇਅ ਆ, ਸਪਰੇਅ ਵਾਲੀ ਆ।
ਵਧੀਆ।
ਆਹ ਸਹੀ ਆ ਜੀ। ਚਲੋ ਭਾਜੀ ਵੀ ਖੁਸ਼ ਹੋਣੇ, ਕੱਲ ਕਹਿੰਦੇ ਮੇਰਾ ਪਾਰਸਲ ਆਇਆ ਨਹੀਂ। ਇੱਕ ਟਾਵਲ ਆ ਵੀ ਆ ਗਏ ਉਹਨਾਂ ਵਾਸਤੇ ਹੁਣ।
ਹੂੰ
ਇੱਕ ਆਹ ਹੋ ਗਿਆ ਪਾਲਿਸ਼ ਵਾਸਤੇ, ਆਹ ਨਾਲ ਫੋਮ ਆਈ ਮਾਰਨ ਵਾਸਤੇ ਡੈਸ਼ਬੋਰਡ ਤੇ ਜਦੋਂ ਨਾਟ ਜਿਹੀ ਹੈਗੀ।
ਹੂੰ।
ਹਾਂ ਸਹੀ ਹੈ। ਬਸ ਆਹ ਢੱਕਣ ਜਿਹਾ ਇਹਨਾਂ ਨੇ ਇਹਨਾਂ ਦਾ ਇੱਥੇ ਥੱਲੇ 'ਚ ਪਾ ਦੇਣਾ ਨਾ ਸਮਾਨ ਇਹਨਾਂ ਦਾ। ਬੜਾ ਬੜਾ। ਲੈ ਵੀ ਸ਼ਾਹ ਹੁਣੀ ਪਹੁੰਚ ਗਏ ਨੇ ਤੇ ਇਹਨਾਂ ਦੇ ਪਾਰਸਲ ਵੀ ਆ ਗਏ ਤੇ ਖੁਸ਼ ਹੋ ਗਏ ਸ਼ਾਹ ਹੁਣੀ।
ਮੈਂ ਤਾਂ ਕਿਹਾ ਫੋਨ ਆਇਆ ਹੋਣਾ ਮੇਰਾ, ਫੋਨ ਹੀ ਪਰ ਲਾ।
ਨਹੀਂ, ਮੋਬਾਈਲ ਨਹੀਂ ਆਇਆ ਵੀ। ਭਾਜੀ ਇੱਕ ਕੰਮ ਹੋਰ ਵਧੀਆ ਹੋ ਗਿਆ ਹੁਣ, ਜਦੋਂ ਪਾਰਸਲ ਆਉਂਦਾ ਵਾ ਨਾ, ਉਹ ਆਪੇ ਹੀ ਖੋਲ ਕੇ ਚੈੱਕ ਕਰਾ ਕੇ ਦਿੰਦੇ ਆ। ਅੱਗੇ ਚੈੱਕ ਨਹੀਂ ਨਾ ਕਰਾਉਂਦੇ ਹੁੰਦੇ ਸੀ, ਹੁਣ ਖੋਲ ਕੇ ਚੈੱਕ ਕਰਾ ਕੇ ਦਿੰਦੇ।
ਆਹੋ।
ਕਹਿੰਦੇ ਭਾਜੀ ਲੋਕੀ ਦੁਕਾਨਾਂ ਵਾਲੇ ਹੁਣ ਗਲਤ ਬੜਾ ਕਰਦੇ ਆ। ਦੁਕਾਨਾਂ ਵਾਲੇ ਪਤਾ ਕੀ ਕਰਦੇ ਆ? ਆਈਫੋਨ ਜਿਹੜਾ ਨਹੀਂ ਚੰਗਾ ਕੱਢ ਲੈਂਦੇ ਆ ਤੇ ਟੁੱਟਾ ਟੱਟਾ ਨਹੀਂ ਜਿਹੜਾ ਵਿੱਚ ਪਾ ਕੇ ਰਿਪਲੇਸਮੈਂਟ ਤੇ ਭੇਜ ਦਿੰਦੇ ਆ। ਕਹਿੰਦਾ ਇਦਾਂ ਬੜਾ ਹੋਇਆ ਫਲਿੱਪਕਾਰਟ ਤੇ ਇਦਾਂ। ਕਹਿੰਦਾ ਹੁਣ ਉਹਨਾਂ ਨੇ ਚੈੱਕ ਕਰਕੇ ਦਿੰਦੇ ਆ।
ਨਹੀਂ, ਜਦੋਂ ਫਿਰ ਜਦੋਂ ਨਾ ਖੋਲਣਾ, ਮੰਨ ਲਾ ਤੇਰੇ ਘਰ ਆ ਗਿਆ, ਜਦੋਂ ਖੋਲਣਾ ਹੁੰਦਾ ਨਾ ਫਿਰ ਜੇ
ਸਾਨੂੰ ਮੈਨੂੰ ਚੈੱਕ ਕਰਾਉਣਾ ਉਹਨਾਂ ਨੇ ਪਿਆ, ਵੇਖ ਲਓ ਭਾਜੀ ਚੱਲਣ ਡਿਆ ਜੀ, ਓਕੇ ਜੀ ਸਾਰਾ।
ਜੇ ਵਿੱਚ ਉਹ ਚੀਜ਼ ਨਾ ਆਏ ਫਿਰ ਵਾਪਸ?
ਫਿਰ ਉਹਨਾਂ ਆਪੇ ਲੈ ਜਾਣਾ। ਉਹਨਾਂ ਫੋਟੋ ਭੇਜਣੀ ਹੈ ਕਿ ਕੰਪਨੀ ਨੂੰ ਬਕਾਇਦਾ ਵੀਡੀਓ ਭੇਜਣੀ ਆ ਖੋਲਣ ਲੱਗਿਆ।
ਠੀਕ ਹੈ। ਚਲੋ ਕੋਈ
ਦੋ ਘੁੱਟ ਚਾਹ ਦੇ।
ਹਾਂਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਤੋਤਲੇ ਜੀਜੇ ਦੀਆਂ ਸ਼ਾਰਟ ਮੂਵੀ ਦੀਆਂ ਤਿਆਰੀਆਂ ਹੋ ਰਹੀਆਂ। ਪਤਾ ਨਹੀਂ ਹੁਣ ਕਿੱਦਾਂ ਆਪਣੇ ਕੋਲ ਹੋਊਗਾ ਵੀ ਕਿ ਨਹੀਂ, ਨਾ ਵੀ ਹੋਊਗਾ ਤਾਂ ਵੀ ਕੋਈ ਗੱਲ ਨਹੀਂ, ਜੇ ਹੋ ਜਾਊਗਾ ਤੇ ਤਾਂ ਵੀ ਠੀਕ ਹੈ ਕਿ ਨਹੀਂ।
ਨਹੀਂ ਨਹੀਂ, ਚਾਹ ਪਹਿਲਾਂ ਪੀਓ, ਫਿਰ ਵਧੀਆ ਹੋਊਗਾ।
ਵਲੋਗ ਵੀ ਨਾ ਬਣੂਗਾ।
ਲੈ ਵੀ ਚਾਹ ਪੀ ਲੈਣੇ, ਮੰਮੀ ਹੁਣੀ ਕਹਿ ਰਹੇ ਆ। ਤੇ ਲਓ ਜੀ ਚੱਕੋ, ਸਾਰੇ ਜਣੇ ਚਾਹ ਪੀਓ ਵੀ, ਆਪਣੀ ਆਡੀਅੰਸ ਸਾਰੀ ਲਓ।
ਏਦਾਂ ਕਰਦਾ ਨਾ ਜਦੋਂ ਫੋਟੋ ਦੀ ਆ ਜਾਊਗਾ।
ਆਹੋ।
ਅੱਛਾ ਅੱਛਾ, ਮੈਂ ਕਿਹਾ ਪਤਾ ਨਹੀਂ ਕਿੱਦਾਂ
ਪਰਾਂਦੇ ਵੀ ਪਾ ਲਈਏ।
ਹੂੰ
ਆ ਵੀ ਰਲ ਗਿਆ ਫਿਰ ਗੁੱਤਾਂ ਕਰਿਓ ਕਿ ਜੇ ਪੋਨੀਆਂ ਜੀਆਂ ਨਾ ਕਰਿਓ ਫਿਰ
ਹੈ ਹੈ
ਨਹੀਂ ਨਹੀਂ,
ਆਹੋ, ਕਿੱਦਾਂ ਹੀ ਕਰਾਂਗੇ।
ਆ ਵੀ
ਪੇਂਡੂ ਪੂਰਾ ਖਾਣਾ।
ਤੇ ਪੁਰਾਣਾ ਇਹ ਝੋਲਾ ਹੈਗਾ ਨੀ, ਪੁਰਾਣਾ ਇਹ ਝੋਲਾ ਸੰਗ ਬਹੱਤਰ
ਤੇ ਆ ਵੀ ਰਲ ਗਿਆ।
ਤੁਸੀਂ ਲੈ ਕੇ ਨਹੀਂ ਆਏ ਸੈੱਟ?
ਦਾ ਹੈਗਾ।
ਹੈਗਾ ਝੋਲਾ ਹੈਗਾ ਉੱਪਰ ਆ, ਹੈਗਾ ਹੈਗਾ।
ਹੈਗਾ।
ਆ ਵੀ ਉਦਾਂ ਹੈਗਾ ਮੰਮੀ।
ਕਿਹੜਾ ਸਹੀ ਲੱਗਦਾ ਸਟੋਵ?
ਦੋਵੇਂ ਸਹੀ।
ਸਭ ਸਹੀ ਹੈ।
ਆਹ ਥੋੜਾ ਜਿਹਾ ਭਾਰਾ ਵਾ। ਆ ਵੀ ਬੜਾ ਵੱਡਾ ਵਾ। ਆਹ ਮੰਮੀ ਤੇਰੇ ਨੇ ਦਿੱਤਾ ਸੀ ਸੂਟ ਪਹਿਲੀ ਵਾਰ ਜਦੋਂ ਗਈ ਤੁਹਾਡੇ ਕੋਲ ਮੈਂ।
ਇਹਨਾਂ ਦਾ ਨਾਟਕ ਦੀ ਅਸੀਂ ਕਾਪੀ ਕਰਨੀ, ਕਿਉਂਕਿ ਆਪਣੇ ਕੋਲ ਅਜੇ ਆਪਣਾ ਸ਼ਾਰਟ ਮੂਵੀ ਕੋਈ ਵੀ ਨਹੀਂ ਹੈਗੀ ਇਦਾਂ ਦੀ, ਤੇ ਜਿਹੜੀ ਆਪਾਂ ਨੂੰ ਮੂੰਹ ਜ਼ਬਾਨੀ ਯਾਦ ਹੋਵੇ ਇਹਨਾਂ ਦੇ ਕਾਪੀ ਕਰਨੀ, ਕਿਉਂਕਿ ਪਹਿਲੀ ਵਾਰੀ ਬਣਾਉਣ ਜਾ ਰਹੇ ਆ। ਇਹ ਤੋਤਲਾ ਜੀਜਾ ਇਹਨਾਂ ਨੇ ਬਣਾਈ ਹੋਈ ਬੜੀ ਵਧੀਆ। ਤੇ ਆਹ ਇਦਾਂ ਪੱਗ ਬੰਨ ਲਈ ਸੇਮ। ਭਾਜੀ ਇਹਨੂੰ ਵੇਖਿਓ ਬਸ। ਆਹ ਵੇਖੋ, ਹੁਣ ਮੈਂ ਸਾਲਾ ਬੰਨਣਾ ਇਦਾਂ ਦਾ, ਮੈਂ ਵੀ ਆ ਪਰਨਾ ਬੰਨਿਆ, ਤੁਹਾਨੂੰ ਦਿਖਾਉਣਾ ਮੈਂ ਇਦਾਂ ਦਾ। ਵੇਖਿਓ, ਆਹ ਬੰਨਿਆ ਨਾ ਮੈਂ ਪਰਨਾ ਇਦਾਂ ਦਾ।
ਉਹ ਬੱਲੇ ਦੀਦਾ ਆਇਆ।
ਦੀਦਾ ਆਇਆ ਆ, ਮੇਰਾ ਦੀਦਾ ਆਇਆ।
ਕਿੱਦਾਂ, ਕੀ ਹਾਲ ਚਾਲ ਆ? ਵਧੀਆ ਵਧੀਆ, ਠੀਕ ਆ ਠੀਕ ਆ।
ਇਹਨੂੰ ਵੇਖ ਬਈ।
ਤੂੰ ਦੱਸ।
ਆ ਬਹੁਤ ਨਾ ਵਿੰਗੀ ਚ ਵੱਜ ਗਈ।
ਕਿੱਧਰ ਗਿਆ ਤੂੰ? ਇੱਧਰ ਗਿਆ ਸੀ, ਉਹ ਇੱਧਰ ਗਿਆ ਸੀ। ਕਿੱਧਰ?
ਠੀਕ ਹੈ।
ਪਿਆਲੀਆਂ ਪਿਆਲੀਆਂ। ਆਹੋ ਆਹੋ। ਉਹ ਸੁਣਾ। ਵਾਹ ਵਧੀਆ, ਤੂੰ ਸੁਣਾ।
ਆਹ ਵੇਖੋ, ਹੁਣ ਇਹਨਾਂ ਨੇ ਵੀ ਕੁੜਤਾ ਪਾ ਲਿਆ। ਉਧਰ ਜੀਜੂ ਹੋ ਗਏ ਨੇ ਰੈਡੀ।
ਡੈਡੀ ਦਾ ਪਾਇਆ ਕੁਰਤਾ।
ਕਹੀ ਹੈਗੀ?
ਹੈ ਕਹੀ ਕੀ ਕਰਨੀ ਆ?
ਕਹੀ
ਕਹੀ ਆਪਣੇ ਕੋਲ ਹੈਗੀ ਹੈ, ਕਹੀ ਹੈਗੀ ਨਾ
ਪਲਾਟ 'ਚ।
ਉਹ ਲੈ, ਉਹਦੇ ਪਲਾਟ 'ਚ ਕਹੀ ਹੁਣ ਫਿਰ
ਹੋਰ ਚੁੱਕ ਲਈ ਉਹ ਜੈਂਤੀ ਹੈਗੀ, ਜੈਂਤੀ ਤਿੱਖੀ ਜਿਹੜੀ ਜੈਂਤੀ ਕੀ ਕਹਿੰਦੇ, ਜੈਂਤੀ ਜੈਂਤੀ ਜੈਂਤੀ
ਹੈ। ਆ ਗੈਂਥੀ ਗੈਂਥੀ ਆ, ਉਹ ਚੱਕਣਾਂਗੇ। ਜੈਂਤੀ ਭਾਜੀ ਕਹਿੰਦੇ ਉਹ ਗੈਂਥੀ ਹੁੰਦੀ।
ਜੈਂਤੀ ਵੀ ਹੈਗੀ ਤੇ ਕਹੀ ਵੀ ਹੈਗੀ ਆ, ਜਿਹੜੀ ਗੋਹਾ ਇਕੱਠਾ ਇਕੱਠਾ ਕਰਨ ਵਾਲੀ ਕੋਠੇ ਤੇ।
ਜੈਂਤੀ।
ਵੇ ਡੈਡੀ ਵਾਲਾ ਪਜਾਮਾ ਪਾਈਏ।
ਨਾ ਪਾਲਾ।
ਐਂਡ ਗੱਲਬਾਤ।
ਮੇਰਾ ਵੀ ਹੋ ਗਿਆ ਰੈਡੀ ਆ।
ਉਹ ਨਿਰਾ ਹੀ ਉਹ ਹੀ ਬਣਿਆ।
ਭਾਜੀ ਆ ਪੱਲਾ ਜਿਹਾ ਤਾਂ ਨਹੀਂ ਬਾਹਰ ਕੱਢਣਾ ਇਦਾਂ? ਭਾਜੀ ਪੱਲਾ ਜਿਹਾ ਬਾਹਰ ਕੱਢਣਾ ਮੈਂ ਕੰਨ ਲਾਗੋਂ।
ਨਹੀਂ ਉਹਨੂੰ।
ਕੱਢ ਲਾ, ਕੱਢ ਲਾ, ਵਧੀਆ ਲੱਗੂਗਾ।
ਕੰਨ ਲਾ ਕੇ ਕਰ ਲਾ ਨਾ ਮਾੜਾ ਜਿਹਾ।
ਆਹੋ ਏਦਾਂ ਮੈਂ ਬਹੁਤ ਵਧੀਆ ਵਧੀਆ ਲੱਗਣ ਡਿਆ ਇੰਨਾ।
ਉਹ ਜ਼ਿਆਦਾ ਕਰ ਲਿਆ। ਨਹੀਂ, ਠੀਕ ਆ, ਠੀਕ ਆ, ਠੀਕ ਆ।
ਮੈਂ ਵੀ ਐਂ ਇੰਨਾ ਇੰਨਾ ਕੁ ਠੀਕ ਆ, ਇੰਨਾ ਕੁ, ਇੰਨਾ ਨਹੀਂ ਜਾਇਜ਼ ਜਿਹਾ ਠੀਕ ਹੈ ਇੰਨਾ।
ਨਹੀਂ, ਤੂੰ ਨਾ ਪਾ ਲਾ। ਉਹ ਤੇ ਸਿੱਧਾ ਵਾ ਉਹਦਾ ਤੇ।
ਆਹ
ਲੈ ਵੀ ਭਾਜੀ ਉਹਨਾਂ ਨੇ ਚੱਕ ਲਿਆ ਝੋਲਾ।
ਉਹ ਤੇ ਅੜਦਾ ਪਿਆ ਯਾਰ।
ਉਹ ਨਹੀਂ ਨਹੀਂ ਠੀਕ ਹੈ ਵੀ ਉਦਾਂ ਤੁਹਾਨੂੰ ਲੱਗਣ ਡਿਆ ਬਹੁਤ ਵਧੀਆ ਆ।
ਚਾਦਰ ਲਈ ਉਹ ਬੁੱਕਲ ਮਾਰ ਲਾ ਖੜ ਜਾ ਜੀ। ਆਨ ਆਨ ਆਨ।
ਭਾਈ ਇਹਦੇ ਵਿੱਚ ਕੋਈ ਵੀ ਗੁੱਸਾ ਨਾ ਕਰਿਓ ਵੀ ਤੁਸੀਂ ਕੀ ਇਹ ਕੀ ਕਰ ਰਹੇ ਹੋ, ਵੀ ਇਹ ਸਿਰਫ ਐਂਟਰਟੇਨਮੈਂਟ ਲਈ ਵੀਡੀਓ ਬਣਾਉਣ ਲੱਗੇ ਹਾਂ ਆਪਾਂ, ਵੀ ਤੁਸੀਂ ਹੱਸੀਆਂ ਖੇਡੀਆਂ ਲਈ ਬਸ ਇੰਜੋਏ ਕਰਨਾ ਤੁਸੀਂ ਵੀਡੀਓ ਨੂੰ, ਕਿ ਨਹੀਂ ਭਾਜੀ?
ਬਾਹਰੋਂ ਕੁਛ ਨਹੀਂ ਕਹਿਣਾ ਤੁਸੀਂ ਦੋਵਾਂ।
ਚਲੋ ਠੀਕ, ਬਾਹਰੋਂ ਤਾਂ ਉੱਦਾਂ ਆਉਣਾ ਇਹਨਾਂ ਨੇ। ਚਲੋ ਫਿਰ, ਚਲੋ ਭਾਈ ਬਾਹਰ।
ਮੋਟਰਸਾਈਕਲ ਕਿੱਥੇ? ਚਾਬੀ,
ਮੇਰਾ ਵੀ ਸੀਨ ਨਾਲ ਹੀ ਹੈ ਨਾ।
ਮੋਟਰਸਾਈਕਲ ਚਾਬੀ ਚਾਬੀ ਮੋਟਰਸਾਈਕਲ ਦੀ ਡੈਡੀ ਹੁਣਾਂ ਕੋਲ ਲਿਆਓ।
ਚਾਬੀ ਦਾ ਚਾਬੀ ਚੱਲ ਲਿਆ।
ਚਾਦਰ ਵੇਖੋ ਮੰਦਰ।
ਲੱਤਾਂ ਨੰਗੀਆਂ ਹੋ ਗਿਆ ਯਾਰ। ਉਹ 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 ਸਾਹਮਣੇ ਸੁੱਤੋ। ਇਹਨੂੰ ਕੈਪਰੀ ਪਾਉਣ ਚੰਗੀ ਨੀ ਹੈਗੀ। ਚੱਲ
ਮਗਰੋਂ ਆਓ, ਮਗਰੋਂ ਭਾਜੀ, ਉਹ ਮਗਰੋਂ ਆਉਣਾ ਤੁਸੀਂ।
ਹੈਂ ਨਾ ਜਰਾਬਾਂ ਚ ਕੇ
ਸਟੈਂਡ ਚੁੱਕ ਲਓ।
ਚਿੱਟੀਆਂ ਗਲਾਬਾਂ ਜਿਹੜਾ ਬੋਲੀ ਤਿੱਤੀ ਤੱਕ।
ਚੱਲ ਆ ਯਾਰ।
ਚੱਲ ਤੋਲ ਹੁਣ ਅੱਧੇ ਇਹਨੇ ਕਹਿਣਾ ਭਾਜੀ ਚੱਲ ਤੋਲ ਹੁਣ ਅੱਧੇ।
ਉਹ ਕਿਰਨ ਓਦਾਂ ਦੀ ਲੱਗਣ ਡਈ ਹੈ ਨਾ, ਤੇਰੇ ਸਿਰ ਤੇ ਚੁੰਨੀ ਤੇ ਲਈ।
ਹਾਂ, ਤਾਈਓ ਮੈਂ ਕਿਹਾ ਚੀਰ ਵਾਲਾ ਸਿਰ ਵਾ ਲਓ।
ਤੂੰ ਸਿਰ ਤੇ ਘਰੇ ਲੈਣੀ ਬਾਅਦ ਚ ਹਨਾ।
ਹਾਂ,
ਤੂੰ ਫਿਰ ਪਾਣੀ ਲਿਆਉਣਾ, ਪਾਣੀ ਵੀ ਤੂੰ ਹੀ ਜੁੱਤੀ ਚੁੱਕ ਕੇ ਤੂੰ ਹੀ ਜਾਣਾ।
ਪਾਣੀ ਕੋਠੇ
ਲੈ ਬੰਦ ਹੀ ਹੋ ਗਈ।
ਸਗੋਂ ਬੰਦ ਹੀ ਰਹਿਣ ਦੋ, ਰੋਲਾ ਹੀ
ਬੰਦ ਹੀ ਰਹਿਣ ਹੁਣ, ਬੰਦ ਹੀ ਰਹਿਣ ਰਹਿਣ ਦੋ, ਰਹਿਣ ਦੋ।
ਚੱਲ ਉੱਤਰ, ਚੱਲ ਚੱਲ ਉੱਤਰ, ਪਹੁੰਚ ਗਏ ਆ।
ਏਦਾਂ ਰੌਲਾ ਨਹੀਂ ਪਾਉਣਾ ਹੁਣ, ਇੱਥੋਂ ਹੀ ਮੁੜ ਜਾਂਦੇ। ਨਹੀਂ ਤੇ
ਨਹੀਂ, ਇੱਥੇ ਇੱਥੇ ਤੁਸੀਂ ਮਗਰ ਰੱਖੋ, ਮਗਰ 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 ਮਗਰ।
ਬੜਾ।
ਕਹਿੰਦਾ ਤੂੰ ਇੱਥੇ ਹੋ ਕੇ ਬੋਲ, ਇੱਥੇ ਅੱਗੇ ਇੱਧਰ ਨੂੰ। ਜੇ ਕਹਿ ਜੇ ਏਦਾਂ ਰੌਲਾ ਪਾਉਣਾ ਨਾ ਤੇ ਫਿਰ ਇੱਥੋਂ ਮੁੜ ਜਾਂਦੇ ਆ, ਠੀਕ ਹੈ? ਚੱਲ ਬੋਲ।
ਜੇ ਏਦਾਂ ਰੌਲਾ ਪਾਉਣਾ ਨਾ, ਇੱਥੋਂ ਹੀ ਮੁੜ ਜਾਂਦੇ ਆ।
ਮਜ਼ਾ ਚੱਲ।
ਬਸ ਠੀਕ। ਇੱਧਰ ਸਹੀ ਹੈ। ਚੱਲ ਕਰੇ। ਚਲੋ ਭਾਜੀ।
ਜੱਟ ਦਾ ਮੋਟਰ ਸਾਈਕਲ।
ਐਵੇਂ ਰੌਲਾ ਪਾਈ ਜਾਂਦੇ ਵਾਧੂ ਪਹਿਲਾਂ ਹੀ।
ਭਾਜੀ ਇੱਦਾਂ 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 ਭਾਈ ਡਿੱਗਣਾ ਨਹੀਂ ਫੇਰ, ਠੀਕ ਹੈ?
ਪਿਛਲੇ ਪਹਿਲੇ ਜੱਟ ਚੰਗੇ ਸੀ, ਜਿਹੜੇ ਲੜਾਈ ਕਰਦੇ ਸੀ, ਉਹਦੇ ਆਗੇ ਦੇ ਪੁੱਤਰ ਨਹੀਂ।
ਪਰ ਹੱਸਿਓ ਨਾ।
ਬਸ ਬੋਲ ਬੋਲ ਚੱਲ।
ਤੁਸੀਂ ਹੱਸਿਓ ਨਾ ਨਾ
ਮਗਰ ਰੱਖੋ ਭਾਈ ਮੋਟਰ ਥੋੜਾ ਥੋੜਾ ਮਗਰ ਰੱਖੋ। ਬਸ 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 ਬਸ, ਓਕੇ ਓਕੇ। ਚਲੋ ਭਾਜੀ ਸਟਾਰਟ।
ਜੱਟ ਦਾ ਮੋਟਰ ਸਾਈਕਲ ਲਾ ਲਾ।
ਐਵੇਂ ਰੌਲਾ ਪਾਈ ਜਾਂਦੇ ਵਾਧੂ ਦਾ।
ਹੁਣ ਨੀਚੇ ਵਾਲਾ ਸ਼ੋਟ ਤੇ ਕੰਪਲੀਟ ਹੋ ਗਿਆ, ਹੁਣ ਉੱਪਰ ਜਾਵਾਂਗੇ ਕੋਠੇ ਤੇ।
ਮਾੜਾ ਜਿਹਾ ਮੋਟਰ ਗਾਂਹ ਕਰ ਦੋ, ਜਿਹੜਾ ਦਰਵਾਜ਼ਾ ਨਾ ਭਾਈ ਢੁੱਕ
ਚਿੱਟੀ ਚਾਦਰ ਕਿਉਂ ਨਹੀਂ ਵਿਛਾਈ? ਚਿੱਟੀ ਚਾਦਰ ਕਿਉਂ? ਹੁਣ ਉਹ ਕਰਾਂਗੇ।
ਗਾਂਹ ਕਰ ਦੋ। ਬਸ ਜਿੱਥੋਂ ਵੱਜ ਦਰਵਾਜ਼ਾ, ਬਸ ਠੀਕ ਹੈ।
ਚਲੋ ਫੁੱਲਾਂ ਵਾਲੀ ਚਾਦਰ ਵਿਛਾਵਾਂ ਮੈਂ।
ਬਸ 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 ਇੱਥੇ ਕਰ ਦੇ।
ਚਲੋ ਹੁਣ ਚੱਲਦੇ ਆ ਉੱਪਰ।
ਇੱਕ ਮੋਬਾਈਲ ਲੈ ਲਓ ਨਾਲ ਜਿਹਦੇ ਮੰਮੀ ਜੀ ਬਣਾ ਕੇ ਲੈ ਆਏ ਚਾਹ। ਪਤਾ ਵੀ ਬਹੁਤ ਜੋਰਾਂ ਸ਼ੋਰਾਂ ਨਾਲ ਨਾਟਕ ਚੱਲ ਰਿਹਾ ਤੋਤਲਾ ਜੀਜਾ।
ਮੇਰੀ ਗੱਲ ਸੁਣੋ, ਮੈਂ ਹੁਣ ਇਹੀ ਕਹਿਣਾ ਨਾ ਜੀਜੂ ਨੂੰ ਪਾਣੀ ਦੇਣ ਲੱਗਿਆ ਨਾ ਫਿਰ ਕਹਿਣਾ ਚਾਹ ਬਣਾਓ।
ਆ ਤਾਂ ਬਾਉ ਤਾਂ ਹਾਂ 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 ਹਾਂ।
ਆ ਪਾਣੀ ਦਾ ਹੀ ਕਰਨਾ ਪਹਿਲੋਂ।
ਹਾਂਜੀ, ਹੁਣ ਕੀ ਚਾਹ ਚਾਹ ਪੀਣੀ? ਚਾਹ ਚਾਹ ਕਿ ਚਾਹ ਨੂੰ ਕਿੱਦਾਂ ਕਿਹਾ ਭਲਾ?
ਤਾਂ ਤਾਂ ਲੈ ਗਿਆ।
ਨਹੀਂ ਤਾਂ ਭਾਉ ਤਾਂ।
ਤਾਂ ਤਾਂ ਲੈ ਗਿਆ।
ਤਾਂ ਪਾਓ।
ਤੇ ਸੰਦੀਪ ਫੇਰ ਕਹਿੰਦੀ ਤਾਂ ਤੇ ਭਾਇਆ ਵਾ, ਹੋਰ ਕਿੱਥੇ ਜਾ ਟੀਨਾ ਤੇ ਭਰ ਗਈ।
ਨਹੀਂ, ਹੁਣ ਜੀਜੂ ਮੈਂ ਭੁਜੀਆ ਤੇ ਹੈ ਨਹੀਂ, ਮੈਂ ਨਾ ਘਰੇ ਹੈ ਨਹੀਂ ਕੋਈ ਭੁਜੀਆ ਨਹੀਂ ਲਿਆਂਦਾ ਲਿਆਂਦਾ ਕਿਸੇ।
ਆਹੋ, ਆਖੋ ਚਾਹ ਪੀ ਲੈ ਚੁੱਪ ਕਰਕੇ,
ਆਹੋ।
ਨਹੀਂ ਨਹੀਂ, ਤੁਸੀਂ ਭੁਜੀਆ ਹੀ ਲੈ ਕੇ ਆਓ, ਮੈਨੂੰ
ਐ ਨਹੀਂ ਟੀਨਾਂ ਦੇ ਬਾਹਰ।
ਆਹੋ,
ਨੀ ਪਤਾ, ਮੈਨੂੰ ਭੁਜੀਆ ਹੀ ਚਾਹੀਦਾ।
ਚੱਲ ਥੇਮੀਆਂ ਲੈ ਆਓ, ਥੇ- ਥੇਮੀਆਂ ਲੈ ਆਓ।
ਤੇ ਫਿਰ ਤੁਸੀਂ ਕਿਉਂ ਨਾ, ਆਹੋ,
ਹਾਂ।
ਨਹੀਂ ਫਿਰ ਤੁਸੀਂ ਕਿਉਂ ਨਾ ਵੀ ਤੇਰੇ ਘਰ ਆਇਆ ਵਾਂ, ਕਿਸੇ ਨੇ ਕੁਛ ਚਾਹ ਨਾ ਖਵਾਇਆ ਹੀ ਨਹੀਂ, ਇਸ ਤਰ੍ਹਾਂ ਕੁਛ ਕਹਿ ਦਿਓ।
ਆਹੋ, ਤੁਸੀਂ ਕਿਉਂ ਆ ਵੇਖ ਲਾ ਥਾਲਾ ਭੁੱਖਾ ਨੰਦਾ ਹੈ, ਤੁੱਥ ਨਹੀਂ ਥਵਾਉਂਦਿਆ।
ਨਹੀਂ ਤੇ ਫਿਰ ਮੈਂ ਕਹਿਣਾ ਇੱਥੇ ਆਣ ਕੇ ਤੇ ਤੂੰ ਭੁੱਖ ਹੀ ਵਰਤਾਈ ਹੈ, ਘਰੋਂ ਖਾ ਕੇ
ਆਹੋ, ਸਹੀ ਗੱਲ, ਸਹੀ ਗੱਲ।
ਫਿਰ ਕਿਉਂ ਭਾਬੀ ਇਕੱਲੀ ਘਰ, ਉਹ ਕਿੱਥੇ ਦੁਕਾਨਾਂ ਤੁਰੀ ਫਿਰੇ।
ਹਾਂ, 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 ਸਹੀ ਆ ਭਾਜੀ।
ਆਹੋ ਇਸ ਤਰ੍ਹਾਂ।
ਭਾਈ ਠੰਡ ਲਵਾ ਲੈਣ ਨਾ ਕੋਈ ਸਵੈਟਰ ਨਾਲ ਗੱਲ ਨਾ ਬਾਤ।
ਪਾਇਆ ਥੱਲੇ ਇਨਰ ਕਰਕੇ ਘਬਰਾਣਾ ਨੀ।
ਠੀਕ ਆ, ਚਲੋ ਸਹੀ ਆ।
ਹੁਣ ਕੀ ਤੁਸੀਂ ਕਹਿਣਾ ਵਾ ਕਿ ਵੇਲਾ ਤੇਰੀ ਭਾਬੀ ਹਿੱਸਾ ਲਾਉਂਦੀ ਵੇਖ ਲਾ, ਭੁਜੀਆ ਲਿਆਂਦਾ ਨਹੀਂ ਆ ਤੇ ਗੱਲਾਂ ਕਰਦੀਆਂ।
ਇਹ ਨਾਟਕ ਨੂੰ ਬਾਅਦ ਦਿਲ ਤੇ ਨਾ ਕੋਈ ਵੀ ਲੈ, ਮੈਂ ਬਾਰ-ਬਾਰ ਕਹਿੰਦਾ ਐਂਟਰਟੇਨਮੈਂਟ ਵਾਸਤੇ ਵੀਡੀਓ ਬਣ ਰਹੀ ਹੈ ਬਸ, ਤੇ ਕੋਈ ਵੀ ਸਾਨੂੰ ਭਰਾ ਮਾੜਾ ਚੰਗਾ ਨਾ ਕਹੇ। ਜੇ ਕੋਈ ਗੱਲ ਹੈ, ਮੈਂ ਪਹਿਲਾਂ ਆਪਾਂ ਮਾਫੀ ਮੰਗ ਲੈਂਦੇ ਭਰਾ ਤੁਹਾਡੇ ਕੋਲੋਂ। ਸਿਰਫ ਇਹਨੂੰ ਕੀ ਕਰਨਾ ਆ, ਵੀਡੀਓ ਨੂੰ ਇੰਜੋਏ ਕਰਨਾ, ਹੱਸਣਾ ਖੇਡਣਾ ਤੇ ਵੇਖਣਾ ਹੈ ਬਸ ਵਧੀਆ ਤਰੀਕੇ ਨਾਲ, ਠੀਕ ਹੈ। ਤੇ ਸੋ ਚਲੋ ਅਗਲਾ ਐਪੀਸੋਡ ਉੱਠੋ ਹੁਣ, ਮਿੰਟੋ ਮਿੰਟੀ ਕਰੋ। ਹੁਣ ਤੂੰ ਭਲਾ ਕੀ ਬੋਲਣਾ ਵਾ?
ਹੁਣ ਢਿੱਲੇ ਪੈ ਗਏ।
ਧੁੱਦੀਆਂ ਧਾਦੀਆਂ ਹੈ ਨਹੀਂਗਾ।
ਉਹ ਮੈਂ ਕਰਤਾ ਵਾ।
ਕਰ ਲਿਆ ਕੰਪਲੀਟ ਆ? ਸੱਚ ਹੋ ਗਿਆ ਕੰਪਲੀਟ। ਭੁਜੀਆ ਲੈਣ ਦਾ ਹੁਣ ਇਹਦੇ ਨਾਲ ਪੈਗ ਚੱਲਣਾ ਹੁਣ ਭੁਜੀਏ ਨਾਲ। ਨਾ ਵੇਖੋ ਗੜਵੀ ਪਾਣੀ ਦੀ ਬੋਤਲ ਡੱਬ ਚ ਡਾਲੀ ਆ।
ਹੋਰ ਮੂਵੀ ਆਉਗੀ ਮਾਰਨਿੰਗ ਟਾਈਮ।
ਉਹ ਲੈ ਆ ਯਾਰ, ਦੜ ਗਿਆ ਸਭ ਸਿਸਟਮ ਜਿਹਾ।
ਇਹ ਪੰਜ ਸੌ ਦਾ ਲਿਆ ਸੀ ਨਾ ਵੀਰੇ, ਦੋ ਲਏਗਾ ਪੰਜ ਹੈਂ।
ਨਾ ਕਰੋ ਇਦਾਂ, ਫਿਰ ਜ਼ਿਆਦਾ ਹੋਏ ਨਾ ਇਹ। ਮੈਂ ਜ਼ਿਆਦਾ ਖਰਾਬ ਹੋਏ ਨਾ ਇਦਾਂ।
ਚਲੋ ਵੀ।
ਉੱਪਰ ਤੇ ਸਾਰੇ ਹੋ ਗਏ ਆ ਸ਼ੋਟ ਕੰਪਲੀਟ, ਤੇ ਹੁਣ ਨੀਚੇ ਰਹਿ ਗਿਆ ਬਸ ਇੱਕੋ ਸ਼ੋਟ ਰਹਿ ਗਿਆ ਵਾ ਕਿ ਇਹਨਾਂ ਨੇ ਘਰ ਵਾਪਸੀ ਕਿੱਦਾਂ ਜਾਣਾ।
ਦੇਸੀ ਲੈ ਗਏ ਚੁੱਕ ਕੇ। ਹੋਰ ਠੀਕ ਹੈ ਹੁਣ
ਹੂੰ, ਲੱਗਦਾ ਬਾਰਿਸ਼ ਵੀ ਆ ਜਾਣੀ ਆ, ਬੱਦਲ ਬਹੁਤ ਜ਼ਿਆਦਾ ਆ।
ਆਹ ਸੁਣਾ, ਇਹ ਵੀ ਇੱਧਰ ਰੱਖਣਾ ਸੰਦੀਪ ਆੜ।
ਉਹ ਗਲੀ 'ਚ ਵੇਖ ਲਾਂਗੇ ਹਨਾ।
ਹੁਣ ਆਪਾਂ ਖਿੱਚਾਂਗੇ ਫੋਟੋਆਂ ਥੰਬਨੇਲ ਲਈ।
ਆਹੋ, ਵੀਡੀਓ ਤੇ ਸਾਰੀ ਕੰਪਲੀਟ ਹੋ ਚੁੱਕੀ ਹੈ ਤੇ ਇਹ ਵਲੌਗ ਜਿਹੜਾ ਨਹੀਂ ਇੱਕ ਸਿਰਫ ਬਿਹਾਈਂਡ ਦੇ ਸੀਨ ਆ ਬਸ ਇਹਦੇ ਵਿੱਚ। ਚਲੋ ਲੈ ਵੀ ਹੁਣ ਸ਼ਾਰਟ ਮੂਵੀ ਤੇ ਕੰਪਲੀਟ ਹੋਈ ਆ ਤੇ ਹੁਣ ਇਹ ਥੱਕ ਗਏ ਆ। ਹੁਣ ਚੱਲੇ ਆਪਾਂ ਸਮੋਸੇ ਲੈਣ ਵਾਸਤੇ। ਮੈਂ ਸਮੋਸੇ ਲੈ ਆਵਾਂ ਹੁਣ। ਲੈ ਇਹਨੂੰ ਕਿਉਂ ਵੰਡਿਆ, ਐਵੇਂ ਰੌਲਾ ਪਾਇਆ ਵਾਧੂ ਦਾ। ਲੈ ਵੀ ਪੰਜਾਹ ਰੁਪਈਏ ਦੇ ਸੱਤ ਹਾਲਾ ਪਲੇਟਾਂ ਲਵਾਂ।
ਫਿਰ ਇੱਕ ਇੱਕ ਹੀ ਆਉਣਾ ਹਨਾ।
ਹੋਰ ਭਾਜੀ ਹੁਣੀ ਚਟਨੀ ਪਾ ਕੇ ਖਾਂਦੇ ਨੇ, ਕਹਿੰਦੇ ਹੁਣ ਨਾਰਮਲ ਖਾਣੀ।
ਦੇ ਦੇ ਦੇ।
ਲੈ ਵੀ ਮਿੱਤਰਾ, ਆ ਗਏ ਨੇ ਚੌਲ, ਕੜੀ ਚੌਲ ਜਿਹਨੂੰ ਕਹਿ ਦਿੰਦੇ ਆ। ਚੱਲੇ ਆ ਕਿਰਨ ਦੀਦੀ ਹੁਣਾਂ ਵੱਲ, ਉਧਰ ਸਾਨੂੰ ਥੋੜਾ ਜਿਹਾ ਕੰਮ ਆ, ਉਹ ਵੀ ਬਹੁਤ ਜ਼ਿਆਦਾ ਜ਼ਰੂਰੀ ਆ। ਯਕਦਮ ਕੰਮ ਯਾਦ ਆਇਆ ਵਾ ਤੇ ਹੁਣ ਉਹ ਜਾਣਾ ਪੈਣਾ ਮਾਸੀ ਹੁਣਾਂ ਦੇ ਨਾਲ। ਤੇ ਸੋ ਚਲੋ ਚੱਲਦੇ ਆ।
Today's weather is hazy clouds, twelve point two degrees in Patiala.
ਕਿਰਨ ਦੀਦੀ ਹੁਣੀ ਤੇ ਚਲੇ ਗਏ ਨੇ, ਤੁਰ ਪਏ ਆ ਇੱਥੋਂ, ਤੇ ਸੰਦੀਪ ਉੱਥੇ ਮਗਰ ਹੁਣ ਖੜੀ ਆ, ਉਹਨੂੰ ਨਾਲ ਬਹਾਲ ਕੇ ਤੇ ਫਿਰ ਚੱਲੇ ਆ। ਨੈਟ 'ਚ ਡੇ ਨੇ ਦੇਖਣ।
ਠੀਕ ਹੈ।
Okay bye. Sandeep ਵੀ ਆ ਗਈ, ਇਹ ਵੀ ਬੈਠ ਗਈ ਆ। ਹੁਣ ਆਪਾਂ ਤੁਰ ਪਏ ਆ ਘਰੋਂ। ਅਸੀਂ ਪਹੁੰਚ ਗਏ ਨੇ, ਭਾਜੀ ਹੁਣੀ ਹੁਣ ਆਏ ਜੀ। ਉਹ ਆ ਗਈ ਗੱਡੀ ਉਹਨਾਂ ਦੀ।
ਲੈ ਵੀ ਆ ਗਈਆਂ ਨੇ ਸੇਵੀਆਂ ਤੇ ਨਾਲ ਪ੍ਰਸ਼ਾਦਾ ਆ ਗਿਆ ਵਾ। ਵੈਸੇ ਤੇ ਕੜੀ ਚੌਲ ਖਾ ਕੇ ਆਏ, ਪਰ ਫਿਰ ਵੀ ਹੁਣ ਫੁਲਕਾ ਖਾ ਲੈਂਦੇ ਆ। ਭਾਜੀ ਹੁਣਾਂ ਬਣਾਈਆਂ ਸੇਵੀਆਂ, ਇਹ ਜੀਜਾ ਜੀ ਨੇ ਬਣਾਈਆਂ ਨੇ। ਤੇ ਰੋਟੀ ਪਤਾ ਨਹੀਂ ਹੁਣ ਕੌਣ ਲਾਉਣ ਡਿਆ, ਰੋਟੀ ਦਾ ਨਹੀਂ ਪਤਾ।
ਬੁਲਾਉਣੀ ਇੱਕ ਵਾਰ ਨਹੀਂ ਬੁਲਾਈ ਜਾਂਦੀ, ਭਾਬੀ ਬੋਲੀ ਲੈ
ਓ ਯਾਰ ਯਾਰ ਓ ਯਾਰ ਬੜਾ ਵਧੀਆ ਕੰਮ ਬਣਿਆ।
ਸੁੱਟਿਆ।
ਜਾਣ ਕੇ ਸੁੱਟਿਆ ਸੀ ਉਹਨੇ ਤੇ ਜਦ ਨਾਟਕ ਕਰਨਾ ਹੈ, ਉਹ ਹੱਸ ਪਈ ਦੱਸ।
ਲੈ ਆ ਦੋ। ਉਹ ਕਹਿੰਦੇ ਦੰਦ ਕੱਢਣ ਡਿਆ ਵੀ ਚਲਾ ਜਾ ਹੁਣ।
ਤੇ ਤੁਸੀਂ ਕਹਿਣਾ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਪੁੱਤ,
ਹਾਂ ਨਹੀਂ ਕੋਈ ਨਹੀਂ ਹਾਲ
ਤੇ ਉਹ ਉਹ ਮੈਂ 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 ਤੇ ਕਿਹਾ ਮੈਂ ਤੇ ਕਿਹਾ ਉਹਨੂੰ।
ਕੀ ਕੀ ਹਾਲ ਆ?
ਚੱਲ।
ਨਹੀਂ ਸਹੀ ਹੈ।
ਚਲੋ, ਚੇਤਾ ਭੁੱਲ ਗਏ।
ਨਹੀਂ ਨਹੀਂ ਕੋਈ ਨਹੀਂ, ਆਖੋ ਵੀ ਆ ਆ ਫੁੱਲਾਂ ਵਾਲੀ
ਚਿੱਟੀ ਚਾਦਰ
ਤੇ
ਚਾਦਰ ਸਾਡੀ ਚਿੱਟੀ ਚਾਦਰ ਕੌਣ ਵਿਛਾਈ?
ਤੇ
ਫੁੱਲਾਂ ਵਾਲੀ ਚਾਦਰ ਵਿਛਾਈ।
ਚਿੱਟੀ ਨਹੀਂ ਤਿੱਤੀ ਕਹਿਣਾ ਤੇ
ਆ ਚਿੱਟੀ ਚਾਦਰ ਕੌਣ ਤਾਈ। ਚਲੋ ਓਏ ਚਲੋ ਯਾਰ, ਤੁਸੀਂ ਕੀ ਹੋਣਾ ਗੋਡਿਆਂ ਨੂੰ,
ਕੋਲ
ਗੋਡੇ ਮੈਂ ਮੁੜ ਜਾਣ। ਤੇ ਚਲੋ ਸਟਾਰਟ ਸਟਾਰਟ।
ਆਏ ਹਾਏ ਭਾਬੀ, ਇਦਾਂ ਹੀ ਘਰਾੜੇ ਮਾਰਦਾ ਘਰੇ ਵੀ। ਨਹੀਂ ਉਹ
ਭਾਬੀ ਕਹਿ ਤਾ।
ਹਾਂ ਦੋਰੇ ਦੋਰੇ, ਇੱਕ ਮਿੰਟ ਇੱਕ ਮਿੰਟ ਭਾਜੀ ਸਟਾਪ। ਦੋਰੇ ਫੇਰ
ਨਹੀਂ ਨਹੀਂ,
ਮੈਨੂੰ ਮੇਰੇ ਘਰਾੜੇ ਭਾਵੇਂ ਨਿਕਲ ਜਾਣ ਸਾਰੇ ਬਾਹਰ।
ਭਾਬੀ ਕਹੀ ਜਾਂਦੀ ਪਾਗਲ ਹੋ ਗਈ। ਚਲੋ ਚੱਲ ਕਲੋਗਾ ਤੁਹਾਡਾ ਕੋਈ ਨਹੀਂ ਹਾਲ।
ਘਰਾੜੇ ਮੁੱਕ ਜਾਣ ਭਾਵੇਂ। ਕਿਉਂ ਤੇ
ਉਧਰ ਬੰਦਾ ਘਰਾੜੇ ਮਾਰ ਮਾਰ ਥੱਕ ਚੱਲਿਆ ਦੱਸ। ਹੈਂ?
ਚਲੋ।
ਕੀ ਕਹੀ ਕੀ ਹੋਇਆ ਭਾਈ, ਕੀ ਹੋਇਆ?
ਕਈ ਸਿਰ ਤੇ ਲਈ ਉਹਨੇ ਵੱਢਣਾ ਮੈਨੂੰ। ਰਹਿਣ ਦੇ, ਸੁੱਤੀ ਸੁੱਤੀ ਦੀ ਸੁੱਤੀ।
ਤੂੰ ਪੀਦਾ ਭਰਾ, ਮੈਂ ਆਪਣਾ ਪਿੱਤਾ ਨਹੀਂ ਖਰਾਬ ਕਰ।
ਲੀਵਰ।
ਕੌਣ ਦੀ ਹਾਲ ਕੁੜੀ ਆ।
ਕਹਿੰਦੇ ਮੈਂ ਆਪਣਾ ਪਿੱਤਾ ਨਹੀਂ ਖਰਾਬ ਕਰਨਾ, ਲੀਵਰ ਹੁੰਦਾ।
ਚਲੋ ਵੀ।
ਦੀਵਰ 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 ਦੀਵਰ।
ਆਹ ਇਦਾਂ ਇਦਾਂ ਕਰੋ। ਹਾਂ ਕਰੋ ਸਟਾਰਟ।